ਸੌ ਕੁ ਜਾਣੇ ਦੇ ਤਾਂ ਦਸਤਾਰ ਸਜਾਤੀ।
ਇਹ ਗੈਰੀ ਗਿੱਲ ਦਾ ਉਹ ਘੋੜਾ ਹੀ ਜਿਹਦਾ ਪੰਜਾਬ ਸ਼ਿੰਗਾਰ ਨਾਲ ਪਿੱਚ, ਪੰਜਾਬ ਸ਼ਿੰਗਾਰ ਵੀ ਦਿਖਾ ਦੇ ਇਸ ਤੋਂ।
ਦੇਖੋ ਗਾਇਸ, ਇੱਥੇ ਕਿਤੇ ਪੰਦਰਾਂ ਹੁੰਦਾ ਸੀ। ਜਲਦੀ ਜਲਦੀ ਜਲਦੀ। ਆਪਣੇ ਚੈਨਲ ਤੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਅੱਜ ਸੁਬਾਹ ਆਪਾਂ ਆ ਚੁੱਕੇ ਹਾਂ ਤੇ ਤਿਆਰ ਹੋ ਗਏ ਸੀ, ਰੈਡੀ ਹੋ ਗਏ ਤੇ ਹਨੇਰਾ ਹੋ ਗਿਆ, ਧੁੰਦ ਹੋਈ ਪਈ ਆ ਬਾਈ, ਦਬਣਾ ਨਹੀਂ। ਤੇ ਬਾਈ ਹੁਣ ਆਪਾਂ ਸਾਰੀਆਂ ਦਸਤਾਰਾਂ ਅੰਦਰ ਲੈ ਕੇ ਜਾ ਰਹੇ ਹਾਂ ਤੇ ਸਜਾਉਣ ਲੱਗਦੇ ਹਾਂ। ਸੁਬਾਹ ਦੇ ਪੰਜ ਵਜੇ ਹੋਏ ਨੇ, ਹਨੇਰਾ ਹੋਇਆ ਦੇਖ ਸਕਦੇ।
ਓਏ ਆ ਚੱਕ ਲੈ ਫੁੱਫੜਾ।
ਸਤਿ ਸ਼੍ਰੀ ਅਕਾਲ ਬੇਟਾ ਜੀ। ਟੀ ਬਾਈ ਜਿੰਮ ਲਾਉਂਦਾ ਰਿਹਾ, ਪਰ ਅੱਜ ਕੱਲ ਕਮਜ਼ੋਰੀ ਪੈ ਚੁੱਕੀ ਹੈ।
ਓਏ ਭਰਾਵਾ, ਸਾਹ ਚੜੇ ਪਏ ਨੇ, ਚਾਰ ਫਲੋਰ ਉੱਤਰ ਗਏ। ਜਾਣਾ ਕਿੱਧਰ ਆ ਬਾਈ?
ਚਾਰ ਫਲੋਰ। ਤੇ ਬਾਕੀ ਅੱਜ ਆਪਾਂ ਆ ਗਏ ਸੀ ਤੇ ਹੁਣ ਪੂਣੀਆਂ ਕਰੀ ਜਾ ਰਹੇ ਨਾਲ ਨਾਲ। ਤੇ ਇਹਨਾਂ ਸਾਰਿਆਂ ਨੇ ਸੁਬਾਹ ਇਸ਼ਨਾਨ ਪਾਣੀ ਕਰਾਤੇ ਸੀ ਤੇ ਨੀਲੇ ਕੁੜਤੇ ਪਜਾਮੇ ਅੱਜ ਮਾਘੀ ਵਾਲੇ ਦਿਨ ਤੇ ਨੀਲੀਆਂ ਦਸਤਾਰਾਂ ਸਾਰਿਆਂ ਨੇ ਸਜਾਈਆਂ। ਤੇ ਇਹੋ ਜੀ ਆਹ ਨਵੀਂ ਕੋਟੀ ਸਾਰਾ ਕੁਛ। ਤੇ ਅੱਜ ਮਾਘੀ ਵਾਲੇ ਦਿਨ ਕਰਕੇ ਦਸਤਾਰਾਂ ਸਜਾਈਆਂ ਸਾਰਿਆਂ ਦੇ, ਕੇਸੀ ਇਸ਼ਨਾਨ ਕਰਾਇਆ ਸੀ।
ਆ ਲੋੜ ਰੋਲੋ ਬੀਚ ਇਹਨਾਂ ਨੂੰ। ਲੋਈ ਲਿਆ ਕੇ ਦੇ ਕਾਕਾ, ਇੱਥੋਂ ਲੋਈ ਦੇ ਇੱਕ। ਚਲੋ ਆਓ ਬਾਪੂ ਨੂੰ ਆ ਵੀਲ ਚੇਅਰ ਵੀ ਰੋੜ ਕੇ ਲਿਆਓ ਖਾਲਸਾ ਜੀ।
ਹਾਂਜੀ ਤੇ ਬਾਕੀ ਹੁਣ ਆਪਾਂ ਥਰਡ ਫਲੋਰ ਤੇ ਸੀ, ਇੱਥੇ ਕਾਫੀ ਦਸਤਾਰਾਂ ਸਜਾਤੀਆਂ ਤੇ ਬਾਕੀ ਥੱਲੇ ਹੁਣ ਚੱਲਦੇ ਸੈਕਿੰਡ ਫਲੋਰ ਤੇ, ਉੱਥੇ ਸਜਾਉਣੇ ਆ। ਤੇ ਬਾਕੀ ਨਾ ਮੈਂ ਕਾਫੀ ਘੱਟ ਵੀਡੀਓ ਬਣਾ ਰਿਹਾ ਕਿਉਂਕਿ ਪੰਜ ਸੌ ਜਾਣੇ ਦੇ ਆਪਾਂ ਦਸਤਾਰ ਸਜਾਉਣੀ ਆ। ਤੇ ਬਾਕੀ ਫਿਲਹਾਲ ਆਪਾਂ ਤੁਹਾਨੂੰ ਪਤਾ ਕੱਲ੍ਹ ਆਪਾਂ ਚਾਰ ਪੰਜ ਜਾਣੇ ਆਏ ਸੀ ਤੇ ਰਵਿੰਦਰ ਵੈਰੀ ਵਰਗੇ ਹੁਣੀ ਹੋਰ ਬਾਕੀ ਜਾਣੇ ਕਾਫੀ ਆਉਂਦੇ ਨੇ, ਉਹ ਥੋੜ੍ਹੇ ਜਿਹੇ ਉਹ ਰਸਤੇ 'ਚ ਨਹੀਂ ਆਉਂਦੇ ਨੇ। ਤੇ ਆਪਾਂ ਇੱਧਰ ਦਸਤਾਰਾਂ ਸਜਾਉਣ ਲੱਗੇ ਹੋਏ ਆ, ਇੱਧਰ ਵੀ ਤੁਹਾਨੂੰ ਦਿਖਾ ਦੇਣਾ। ਇੱਧਰ ਦੇਖੋ, ਅੱਜ ਸਾਰਿਆਂ ਨੂੰ ਨਵੇਂ ਬੂਟ ਦਿੱਤੇ ਗਏ ਨੇ। ਮਾਘੀ ਦੇ ਦਿਹਾੜੇ ਦੇ ਦਿਨ ਸਾਰਿਆਂ ਨੂੰ ਕੁਛ ਕੁੜਤੇ ਪਜਾਮੇ ਨਵੇਂ ਸਮਾਏ, ਸਾਰੀਆਂ ਜੈਕਟਾਂ ਆ ਦੇਖੋ। ਤੇ ਇੱਧਰ ਤੁਹਾਨੂੰ ਆਪਾਂ ਦਸਤਾਰਾਂ ਸਜਾਉਣ ਲੱਗੇ ਹੋਏ ਆ, ਇੱਧਰ ਵੀ ਦਿਖਾ ਦੇਣਾ, ਇਹ ਸੈਕਿੰਡ ਫਲੋਰ ਆ। ਇੱਧਰ ਕੇਸੀ ਇਸ਼ਨਾਨ ਕਰਾ ਕੇ ਬਾਅਦ ਚੋਂ ਬਾਲ ਸੁਕਾ ਕੇ ਪ੍ਰੋਪਰ ਤੇਲ ਲਾ ਕੇ ਇੱਧਰ ਕੰਘੀ ਕੀਤੀ ਜਾ ਰਹੀ ਆ। ਜੀ ਤੇ ਬਾਕੀ ਹੁਣ ਮੈਂ ਬਾਹਰੇ ਆਇਆ ਸੀ, ਰਵਿੰਦਰ ਵੀਰੇ ਹੁਣੀ ਆ ਗਏ, ਉਹਨਾਂ ਨੂੰ ਬਾਹਰੇ ਲੈਣ ਜਾ ਰਹੇ ਆ। ਤੇ ਬਾਕੀ ਆਪਾਂ ਸੌ ਕੁ ਜਾਣੇ ਦੇ ਤਾਂ ਦਸਤਾਰ ਸਜਾਤੀ ਤੇ ਬਾਕੀ ਗੱਲਬਾਤ ਹੁਣ ਕਰਦੇ ਹਾਂ ਆਪਾਂ। ਤੇ ਦਸਤਾਰ ਅੱਜ ਆਪਾਂ ਕੱਲ੍ਹ ਵਾਲੀ ਵੀ ਸਜਾਈ ਸੀ, ਕਿਉਂਕਿ ਕੱਲ੍ਹ ਆਪਾਂ ਉੱਧਰ ਗਏ ਸੀ ਜਿੱਧਰ ਦਸਤਾਰ ਕੈਂਪ ਸੀ ਆਪਣਾ, ਉਹ ਸੀ ਆਪਣਾ ਪਿੰਡ ਸਿਆੜ ਵਿਖੇ। ਤੇ ਫਿਲਹਾਲ ਛੇ ਕੁ ਵਜੇ ਨਾਲੇ ਨੇ, ਧੁੰਦ ਬਾਹਰੇ ਦੇਖ ਸਕਦੇ ਹੋ ਹੈ ਕਾਫੀ ਤੇ ਹਨੇਰਾ ਪਿਆ ਹੋਇਆ ਤਾਂ। ਤੇ ਬਾਕੀ ਦੀ ਗੱਲਬਾਤ ਹੋਰ ਹਰਵਿੰਦਰ ਬਾਈ ਸਾਹਮਣੇ ਤੁਰਿਆ ਆ ਰਿਹਾ ਇਕੱਲਾ, ਤੁਹਾਨੂੰ ਮਿਲਾਉਣੇ ਆ ਆਪਾਂ। ਤੇ ਹੋਰ ਤਾਂ ਕੁਛ ਗੱਲਬਾਤ ਨਹੀਂ, ਬਸ ਠੰਡ ਬਹੁਤ ਹੋ ਰਹੀ ਹੈ ਗਾਇਸ। ਤੇ ਹੋਰ ਦੀ ਗੱਲਬਾਤ ਤੁਹਾਨੂੰ ਸਾਰੀ ਆਪਣੇ ਵੀਰ ਜੀ ਦੱਸਣਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਵੀਰੇ ਠੀਕ ਠਾਕ ਹੋ?
ਕਿਵੇਂ ਹੋ ਜੀ? ਕਿਵੇਂ ਰਿਹਾ ਸਫ਼ਰ?
ਸਫ਼ਰ ਵਧੀਆ ਸੀ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ।
ਕਿੰਨੇ ਵਜੇ ਤੁਰੇ ਸੀ?
ਅਸੀਂ ਪੰਜ ਵਜੇ।
ਠੀਕ ਹੈ ਜੀ। ਹਸਨ ਵੀਰੇ ਹੁਣੀ ਵੀ ਆਏ ਨੇ?
ਹਾਂਜੀ ਹਾਂਜੀ।
ਕਿੱਧਰ ਨੇ?
ਉਹ ਸੀਗੇ ਗੱਡੀ ਤੱਕ ਪਲੈਨ ਚਲਾ
ਹਾਂਜੀ ਬਾਈ, ਚੀਮਾ ਬਾਈ ਸਾਡੇ ਕੋਲੇ ਪਹੁੰਚੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀ?
ਵਧੀਆ ਜੀ, ਤੁਸੀਂ ਜਾਣਦੇ ਹੋ ਇੱਕ ਬੰਦੇ ਤੇ
ਤਿੰਨ ਜਾਣੇ ਆਏ ਤੁਸੀਂ? ਤੇ ਬਾਕੀ ਗਾਇਸ ਚੱਲਦੇ ਹੁਣ ਆਪਾਂ ਸੋਹਣੇ ਦਸਤਾਰਾਂ। ਤੇ ਆਪਣੇ ਹਰਸਰਨ ਵੀਰ ਜੀ, ਕੁਛ ਕਹਿਣਾ ਚਾਹੋਗੇ ਜੀ?
ਸਾਰੀਆਂ ਵੀ
ਵਾਹ ਜੋ ਸੇਵਾ ਕਰਦੇ ਆ ਅੰਦਰ।
ਡਰਾਈਵਿੰਗ ਕਿਵੇਂ ਰਹੀ?
ਡਰਾਈਵਿੰਗ ਬਸ ਧੁੰਦ ਫੁੱਲ ਹੈ ਜੀ।
ਠੀਕ ਹੈ ਜੀ।
ਧੁੰਦੋ ਧੁੰਦ। ਕਿਆ ਦੇਖ ਰਹੇ ਹੋ?
ਦੇਖੋ ਗਾਇਸ, ਇੱਥੇ ਕਿਤੇ ਪੰਦਰਾਂ ਹੁੰਦਾ ਸੀ, ਹੁਣ ਆਈਫੋਨ ਦੀ ਜਗ੍ਹਾ ਤੇ ਐਂਡਰੋਇਡ ਆ ਗਿਆ।
ਉਹ ਵੀ ਟੈਕਨੋ ਦੇ ਕੈਮਰੇ ਨਾਲ। ਟੈਕਨੋ ਦਾ ਕਿਹੜਾ
ਵੀ
ਜੀਸਸ ਪਤਾ ਨਹੀਂ ਕੀ ਨਾਮ ਹੁੰਦਾ ਤਾਂ ਪਤਾ ਨਹੀਂ ਕੀ ਨਾਮ ਇੰਨੇ ਭੈੜੇ ਭੈੜੇ ਨਾਮ।
ਗੱਲ ਵੱਡੀ ਗੱਲਬਾਤ ਹੋ ਗਈ। ਤੇ ਗਾਇਸ ਹੁਣ ਧਰਮਪ੍ਰੀਤ ਸਿੰਘ ਜੀ ਟੰਗੇ ਗਏ
ਉਹ ਬਹੁਤ ਜਲਦ ਟੰਗੇ ਜਾਣਗੇ ਜੀ, ਚੌਵੀ ਤਰੀਕ, ਆਉਣ ਵਾਲੀ ਚੌਵੀ ਤਰੀਕ ਨੂੰ ਪਹੁੰਚੋ ਜੀ ਮੋਗਾ।
ਵਿਖੇ ਆਪਣੇ ਧਰਮਪ੍ਰੀਤ ਸਿੰਘ ਜੀ ਦਾ ਵਿਆਹ ਕਰ ਦੇਣ, ਉਹਦਾ ਵੀ ਬਲੌਗ ਆਊਗਾ। ਆ ਦੇਖੋ ਸਨੈਪਚੈਟ ਪਾ ਦਈਏ। ਚਲੋ ਬਾਈ ਚੱਲਦੇ ਹੁਣ ਆਪਾਂ, ਬਹੁਤ ਗੱਲਾਂ ਹੋ ਗਈਆਂ। ਇੱਕ ਗੱਲ ਤੁਸੀਂ ਨੋਟਿਸ ਕੀਤੀ ਆ, ਬੋਰਡ ਬਦਲੇ। ਤੇ ਗਾਇਸ ਆਪਾਂ ਪਹੁੰਚ ਗਏ ਦੂਜੇ ਫਲੋਰ ਤੇ। ਹਾਂਜੀ, ਇੱਥੇ ਹੁਣ ਇੱਧਰ ਚੀਮਾ ਬਾਈ ਜੀ ਦਸਤਾਰ ਸਜਾਉਣ ਲੱਗਦੇ ਨੇ। ਕੁਛ ਕਹਿਣਾ ਚਾਹੋਗੇ ਜੀ?
ਧੰਨਵਾਦ ਜੀ।
ਧੰਨਵਾਦ ਜੀ, ਵੈਰੀ ਗੁੱਡ, ਵੈਰੀ ਗੁੱਡ। ਤੇ ਬਾਕੀ ਇਸ ਹੁਣ ਆਪਾਂ ਚੱਲਦੇ ਹਾਂ ਥਰਡ ਫਲੋਰ ਤੇ। ਹੁਣ ਇੱਥੇ ਆਪਾਂ ਕਾਫੀ ਦਸਤਾਰਾਂ ਸਜਾਤੀਆਂ ਤੇ ਫਿਲਹਾਲ ਹੋਰ ਜਦੋਂ ਇੱਕ ਰੈਡੀ ਹੋ ਜਾਂਦੇ ਨੇ ਫਿਰ ਆਪਾਂ ਉਹਨਾਂ ਦੀ ਸਜਾ ਦਾਂਗੇ। ਹੁਣ ਆਪਾਂ ਥਰਡ ਫਲੋਰ ਤੇ ਜਾਂਦੇ ਹਾਂ, ਹੁਣ ਉੱਥੇ ਦਸਤਾਰਾਂ ਸਜਾਈ ਆਉਂਦੇ ਹਾਂ। ਧੁੰਦ ਗਾਈ ਦੇਖ ਸਕਦੇ ਹੋ ਹਜੇ ਵੀ ਬਹੁਤ ਜ਼ਿਆਦਾ ਹੈਗੀ ਧੁੰਦ। ਤੇ ਚੱਲਦੇ ਹਾਂ ਥਰਡ ਫਲੋਰ ਤੇ। ਮਤਲਬ ਕਿ ਪਹਿਲਾਂ ਜਦੋਂ ਆਪਾਂ ਸਟਾਰਟਿੰਗ ਥਰਡ ਫਲੋਰ ਤੇ ਕੀਤੀ ਸੀ, ਉੱਥੇ ਸਜਾਤੀਆਂ ਸੀ ਕਾਫੀ ਜ਼ਿਆਦਾ ਦਸਤਾਰਾਂ। ਤੇ ਆਪਾਂ ਨੂੰ ਗਾਇਸ ਦੋ ਬਾਈ ਹੁਣੀ ਮਿਲੇ ਨੇ, ਉਹ ਬਾਈ ਹੁਣੀ ਕੀ ਕਹਿੰਦੇ ਨੇ? ਹਾਂਜੀ ਗਾਇਸ, ਕੀ ਕਹਿਣਾ ਚਾਹੋਗੇ?
ਤੁਸੀਂ ਕਹਿਣਾ ਚਾਹੁੰਦੇ ਬਸ ਸੇਵਾ ਕਰੋ ਤੁਸੀਂ ਇੱਥੇ।
ਠੀਕ ਆ ਜੀ, ਕਿਹੜੇ ਪਿੰਡ ਤੇ ਹੋ ਤੁਸੀਂ?
ਮੁੱਲਾਪੁਰ।
ਮੁੱਲਾਪੁਰ। ਤੁਸੀਂ ਹੁਸਨਪੁਰ ਤੋਂ? ਕੀ ਨਾਮ ਆ ਜੀ ਤੁਹਾਡਾ?
ਗੋਲਡਨ।
ਗੋਲਡਨ ਸਿਲਵਰ ਮਾਨੀ।
ਮਾਨੀ ਕੋਲ।
ਠੀਕ ਹੈ ਜੀ, ਓਕੇ, thank you ਬਾਈ ਜਾਨ। ਤੇ ਗਾਇਸ ਚੱਲਦੇ ਹਾਂ, ਤੇ ਗਾਇਸ ਚੱਲਦੇ ਉੱਪਰ ਤੇ ਥਰਡ ਫਲੋਰ। ਇੱਥੇ ਹੁਣ ਤੁਸੀਂ ਚੈੱਕ ਕਰੋ।
ਇਹ ਸੀ ਗਾਇਸ ਉਹ ਜਦੋਂ ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਸਾਨੂੰ ਪਹਿਲੇ ਮੈਂਬਰ ਜਿੱਥੋਂ ਇੱਥੇ ਆਏ ਸੀ। ਤੇ ਹਾਂਜੀ ਗਾਇਸ, ਬਾਕੀ ਹੁਣ ਸੁਖਚੈਨ ਵੀਰ ਜੀ ਹੁਣੀ ਵੀ ਪਹੁੰਚ ਚੁੱਕੇ ਨੇ ਤੇ ਬਾਈ ਹੁਣੀ ਨਾਲ ਤਾਜਪੁਰ ਵਾਲੇ ਮੁੰਡੇ ਆਏ ਨੇ, ਉਹਨਾਂ ਨਾਲ ਵੀ ਮਿਲਾਉਣੇ ਆ ਤੁਹਾਨੂੰ। ਉਹ ਇੱਕ ਆ ਬਾਈ ਜੀ ਆਏ ਨੇ ਤੇ ਇੱਕ ਹਰਦੀਪ ਸਿੰਘ ਜੀ ਬੀਜਾ ਤੋਂ ਆਏ ਨੇ। ਤੇ ਅੱਜ ਬਾਈ ਨੇ ਦਮਾਲਾ ਸਜਾਇਆ। ਵੈਸੇ ਵੀਰ ਮੁਕਤਸਰ ਸਾਈ ਦਸਤਾਰ ਸਜਾਉਂਦੇ ਨੇ, ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ ਤੇ। ਵੀਰ ਜੀ, ਕੀ ਕਹਿਣਾ ਚਾਹੋਗੇ? ਕੁਛ ਬੋਲਿਆ ਕਰੋ, ਦੋ ਲਫ਼ਜ਼, ਦੋ ਲਫ਼ਜ਼। ਤੇ ਫਿਲਹਾਲ ਗਾਇਸ ਆਪਾਂ ਕਾਫੀ ਦਸਤਾਰ ਸਜਾਤੇ ਤੇ ਦੇਖੋ ਹੀਟਰ ਲੱਗਿਆ ਹੋਇਆ, ਇੱਥੇ ਬਹਿ ਕੇ ਸੇਕਦੀ ਆ।
ਕੋਇਲੇ ਮੱਚਦੇ ਨੇ।
ਬਾਬਾ ਜੀ ਪਾਠ ਕਰ ਰਹੇ ਨੇ, ਨਿਤਨੇਮ ਜ਼ਰੂਰੀ ਆ ਗਾਇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਘੀ ਦੇ ਦਿਹਾੜੇ ਤੇ ਸਰਦਾਰੀ ਲਹਿਰ ਜਿਨ੍ਹਾਂ ਦਾ ਬਹੁਤ ਵਧੀਆ ਪੱਗਾਂ ਬੰਨ੍ਹਦੇ ਆ, ਬ- ਬੱਚਿਆਂ ਨੂੰ ਸਿਖਾਉਂਦੇ ਆ ਪੱਗਾਂ। ਆ ਮੁੰਡਿਆਂ ਨੇ ਪੱਗਾਂ ਬੰਨੀਆਂ, ਵੇਖੋ ਵੀਡੀਓ ਬਣਾਓ ਮੇਰੇ। ਆਹ ਮੁੰਡਿਆਂ ਨੇ ਪੱਗਾਂ ਬੰਨੀਆਂ ਵਧੀਆ ਵਧੀਆ, ਪਟਿਆਲਾ ਸ਼ਾਹੀ ਪੱਗਾਂ ਬੰਨੀਆਂ ਸੋਹਣੀਆਂ ਸੋਹਣੀਆਂ, ਬੜੇ ਬੜੇ ਪੇਚ ਕੱਢੇ ਆ। ਮ- ਮੁੰਡਿਆਂ ਨੇ ਮੇਰੇ ਵੀ ਪੱਗ ਬੰਨ੍ਹ ਕੇ ਦਿੱਤੀ ਆ। ਮਹਾਰਾਜ ਭਲਾ ਕਰੇ, ਧੰਨਵਾਦ।
ਕਾਫੀ ਦਸਤਾਰਾਂ ਤਾਂ ਆਪਾਂ ਸਜਾਤੀਆਂ ਸੀ ਤੇ ਹੋ ਗਈਆਂ ਨਾ ਮੇਰੇ ਦਸਤਾਰ ਸਾਰਿਆਂ ਦੇ?
ਹੋ ਗਈ ਜੀ।
ਠੀਕ ਆ ਜੀ। ਤੇ ਬਾਕੀ ਹੁਣ ਗਰੁੱਪ ਫੋਟੋ ਕਰਦੀ ਇੱਕ, ਬਾਅਦ ਚ ਤਾਂ ਆਪਾਂ ਬਾਹਰ ਆ ਕੇ ਕਰਾਂਗੇ ਸਾਰੀ। ਕਰਦੇ ਹਾਂ। ਮੈਂ ਨਹੀਂ ਵੀਰੇ, ਖੁੱਲੇ ਨਹੀਂ ਹੈਗੇ। ਤੇ ਹੋਰ ਕੋਈ ਗੱਲਬਾਤ? ਤੇ ਬਾਈ ਉਹ ਕੀ ਸੀ ਜਿਨ੍ਹਾਂ ਨੇ ਆਪਾਂ ਨੂੰ Song ਸੁਣਾਇਆ ਸੀ, ਉਹ ਕੌਣ ਸੀ?
ਮੁੱਖ ਮੰਤਰੀ।
ਉਹ ਕੀ ਹੋ ਗਿਆ ਸੀ ਉਹਨਾਂ ਨੂੰ?
ਚਾਲੀ ਮੁਕਤਿਆਂ ਦੇ ਕੋਈ ਕਹਿ ਨਹੀਂ ਸਕਦਾ। ਉਹਨਾਂ ਨੇ ਹੁਣ ਆਪਾਂ ਨੂੰ ਚਾਲੀ ਮੁਕਤਿਆਂ ਦੇ ਨਾਮ ਸੁਣਾਏ ਨੇ।
ਬਾਕੀ ਇਹ ਥੱਲੇ ਦੇਖ ਸਕਦੇ ਹੋ ਤਿਆਰੀ ਹੋ ਰਹੀ ਆ। ਥੱਲੇ ਦਰੀਆਂ ਦੁਰੀਆਂ ਵਿਛਾਤੀਆਂ ਤੇ ਉੱਧਰ ਇਹ ਜਿਹੜੀ ਰਾਤ ਲੋਹੜੀ ਵਾਲੇ ਵਾਸਤੇ ਲੱਕੜਾਂ ਰੱਖੇ ਸੀ, ਉੱਤੇ ਵੀ ਅੱਗ ਲਵਾਲਤੀ, ਅੱਗ ਸੇਕ ਰਹੇ ਨੇ ਸਾਰੇ ਜਾਣੇ। ਅਨਮੋਲ ਵੀਰੇ ਆਏ ਨੇ ਕ੍ਰੀਏਟਿਵ ਹੁਣ ਉਹ ਤੁਸੀਂ ਦੇਖਿਆ ਹੀ ਹੋਣਾ। ਤੇ ਹੁਣ ਬਾਈ ਨੇ ਇੱਕ ਕਾਈਟਿੰਗ ਦੀ ਦੁਕਾਨ ਨਹੀਂ ਕੀਤੀ, ਸ਼ਾਪ ਟਰਬਨ ਦੀ ਕੀਤੀ ਆ।
ਕਾਈਟਾਂ ਦੀ ਕਿੱਥੇ ਕੀਤੀ ਭਰਾਵਾ?
ਨਹੀਂ ਕੀਤੀ ਕਿਆ ਬਰੋ, ਮੈਂ ਧਿਆਨ ਨਾਲ ਸੁਣਿਆ ਕਰੋ ਹਨਾ ਗਾਇਸ। ਤੇ ਹੋਰ ਕਿਵੇਂ ਕੀ ਕਹਿਣਾ ਚਾਹੋਗੇ?
ਪੱਗਾਂ ਦੀ ਕੀਤੀ ਆ।
ਟਰਬਨ ਦੀ ਕਿਹਾ ਕੀਤੀ ਆ?
ਅੱਛਾ, ਮੈਂ ਕਹਿੰਦਾ ਕਾਈਟਾਂ ਦੀ ਕੀਤੀ ਆ।
ਠੰਡ ਲੱਗ ਗਈ। ਇਹ ਗਾਇਸ ਇਹਨਾਂ ਦਾ
ਠੰਡ ਬਹੁਤ ਪੈ ਰਹੀ ਹੈ।
ਬ੍ਰਦਰ ਆ।
ਤੇ ਬਾਕੀ ਆਪਾਂ ਸਾਰੇ ਜਾਣਿਆਂ ਦੇ ਟੋਟਲੀ ਦਸਤਾਰਾਂ ਸਜਾਤੀਆਂ ਸੀ ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਤੇ ਬਾਈ ਕੁਛ ਭਰੂਗਾ
ਆ ਜਾਓ।
ਅੱਜ।
ਦੇਖੋ ਬਾਈ, ਬਾਕੀ ਇਹ ਹੈ ਕੋਲੈਬੋਰੇਸ਼ਨ ਹੋਊਗੀ, ਠੀਕ ਆ? ਤੇ ਤੁਸੀਂ ਜਿੰਨਾ ਪਿਆਰ ਇਹਨੂੰ ਦਿੰਦੇ ਹੋ, ਮੈਨੂੰ ਉਨਾ ਪਿਆਰ ਵੱਧ ਦੇਣਾ ਤੁਸੀਂ, ਠੀਕ ਆ? ਪਿਆਰ ਦੀਆਂ ਗੱਲਾਂ ਨੇ, ਸਤਿਕਾਰ ਦੀਆਂ ਗੱਲਾਂ ਨੇ, ਪਿਆਰ ਦੇ ਸਿਰ ਤੇ ਅਸੀਂ ਆ, ਠੀਕ ਆ?
ਤੇ ਬਾਕੀ ਆ ਆ ਬਾਈ ਦੇ ਚੈਨਲ ਤੇ ਵੀ।
ਸਿਸਟਮ।
ਸਤਿ ਸ਼੍ਰੀ ਅਕਾਲ ਜੀ।
ਇਹ ਜੀ ਮੱਝੂ ਕੇ ਬਲੱਡ ਲਾਈਨ ਦਾ ਸ਼ਾਹਬਾਜ਼ ਘੋੜਾ, ਨਹੀਂ ਸ਼ਾਹਬਾਜ਼ ਤਾਂ ਸੱਚ ਮਾਰਵਾੜੀ ਆ। ਇਹ ਗੈਰੀ ਗਿੱਲ ਦਾ ਉਹ ਘੋੜਾ ਹੀ ਜਿਹਦਾ ਪੰਜਾਬ ਸ਼ਿੰਗਾਰ ਨਾਲ ਪਿੱਚ, ਪੰਜਾਬ ਸ਼ਿੰਗਾਰ ਵੀ ਦਿਖਾ ਦੇ। ਇਹ ਸਤੱਤਰ ਲੱਖ ਦਾ ਲਿਆ ਸੀਗਾ ਜੀ ਆਪਾਂ। ਤੇ ਮੈਂ ਗੁਰਵਿੰਦਰ, ਬਾਬਾ ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਹੀ ਆ ਮੇਰਾ ਨਾਮ ਵੈਸੇ ਉਹਦਾ ਵੀ, ਖੇੜੀ ਵਾਲਾ ਨਹੀਂ, ਮੈਂ ਸਿਆੜ ਵਾਲਾ। ਪੰਜਾਬ ਸ਼ਿੰਗਾਰ ਵੀ ਜਾਲੀ ਆ।
ਵੇਚ ਦਈਏ। ਫੋਨ ਵੇਚ ਕੇ ਫਿਰ ਅਸੀਂ ਮੋਟਰਸਾਈਕਲ ਸਮਰਾਇਆ। ਮੋਟਰਸਾਈਕਲ ਸਮਰਾਉਣ ਤੋਂ ਬਾਅਦ ਸਾਡੀ ਦਸ਼ਾ ਥੋੜ੍ਹੀ ਜਿਹੀ ਠੀਕ ਰਹੀ, ਕਿਉਂਕਿ ਮੈਂ ਵਾਧੇ ਘਾਟੇ ਬਹੁਤ ਖਾਧੇ ਨੇ ਜ਼ਿੰਦਗੀ 'ਚ, ਤੇ ਇਹੀ ਮੈਨੂੰ ਸਿਖਾਉਂਦੇ ਨੇ ਵੀ ਅੱਗੇ ਮੈਂ ਮਿਹਨਤ ਕਰਨੀ, ਮਿਹਨਤ ਸਫਲਤਾ ਦੀ ਕੁੰਜੀ ਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਚਲੋ।
ਬਾਈ ਜੀ ਆਈਫੋਨ ਤੋਂ ਐਂਡਰੋਇਡ ਤੇ ਪਹੁੰਚ ਚੁੱਕੇ ਨੇ। ਤੇ ਬਾਕੀ ਦੀ ਗੱਲ ਛੱਡੋ, ਤੇ ਬਾਕੀ ਹੁਣ ਆਪਾਂ ਬਾਹਰ ਆ ਗਏ ਤੇ ਇੱਧਰ ਕੱਲ ਲੋਹੜੀ ਦੇ ਸਿਸਟਮ ਤੁਹਾਨੂੰ ਦੱਸਿਆ ਸੀ ਲੱਕੜਾਂ ਚਲਾਈ ਸੀ ਤੇ ਹੁਣ ਅੱਗ ਸੇਕ ਰਹੇ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਆਪਾਂ ਸਾਰੇ ਵੀਰਾਂ ਦਸਤਾਰਾਂ ਸਜਾਤੀਆਂ ਸੀ ਕਾਫੀ ਜਾਣਿਆਂ ਦੇ, ਤੇ ਬਾਕੀ ਅੱਧੇ ਨੇ ਸਜਾਈਆਂ ਨਹੀਂ ਕਿਉਂਕਿ ਉਹਨਾਂ ਨੇ ਜਿਨ੍ਹਾਂ ਦੇ ਸੀ ਆਪਾਂ ਉਹਨਾਂ ਨੇ ਸਜਾਈਆਂ ਸੀ, ਕਿਉਂਕਿ ਤੁਹਾਨੂੰ ਪਤਾ ਇੱਥੇ ਮਰੀਜ਼ ਰਹਿੰਦੇ ਨੇ ਤਾਂ ਕਰਕੇ।
ਬਸ ਕਰ ਮਹਾਰਾਜ, ਬਸ ਕਰ।
ਤੇ ਬਾਈ ਜੀ ਨੂੰ ਦੱਸਿਆ ਜਾਵੇ ਕਿ ਆਪਣੇ ਕੋਲੇ ਖੁੱਲੇ ਪੈਸੇ ਨਹੀਂ ਹੈਗੇ, ਸਿਰਫ ਗੂਗਲ ਪੇ ਚੱਲਦੇ ਤੇ ਜਿਹੜੇ ਆਪਾਂ ਇਹਨਾਂ ਨੂੰ ਨਹੀਂ ਕਰਨੇ ਨਹੀਂ ਕਰਨੇ।
ਸਕੈਨਰ ਦੇ ਦਿੰਨਾ। ਨਹੀਂ, ਮੈਂ ਸਕੈਨਰ ਕਰ ਦਿੰਨਾ।
ਇਹ ਤੇ ਦਿਖਾ ਦੇ, ਜੇ ਕੋਈ ਦਾਨ ਸੱਜਣ ਹੋਊਗਾ ਬਾਈ ਤੁਸੀਂ ਗੂਗਲ ਪੇ ਕਰ ਸਕਦੇ ਹੋ।
ਹਾਂਜੀ ਬਾਈ, ਤੇ ਆਪਾਂ ਕੱਲ ਨੂੰ ਆ ਰਹੇ ਹਾਂ ਝਾਰਖੰਡ, ਤੇ ਜਿਹੜੇ ਮੇਰੇ ਭਰਾ ਮੈਨੂੰ ਜਾਣਦੇ ਆ,
ਬੋਲੋ ਵੀਰੇ।
ਇਹ ਜੇ ਚਾਰ ਅੱਖਰ ਪੜ੍ਹਾਏ ਹੁਣ ਬੱਚਿਆਂ ਨੇ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਹੀ ਬੱਚੇ, ਬਹੁਤ ਫਰਕ ਫਰਕ ਪੈਂਦਾ ਵਾ ਜਦੋਂ ਦੁਨੀਆਦਾਰੀ ਵਿੱਚ। ਹੁਣ ਇੱਧਰ ਮੂੰਹ ਵੱਲ ਘੁਮਾਓ, ਇਹ ਦੇਖ ਕੇ ਗੱਲਾਂ ਮੋਟੀਆਂ ਨੇ। ਇਹ ਤੁਸੀਂ ਕੀ ਸਰਕਾਰੀ ਬਟ ਪ੍ਰਾਈਵੇਟ, ਇਹ ਮੋਟੇ ਵਾਲੀ
ਜਾ ਜਾ ਨਾ ਇਹ ਤਾਂ ਹੁਣ ਇਹ ਦਸਵੀਂ ਇਹਦੀ ਇੰਗਲਿਸ਼ ਕਰਾਉਣੀ, ਬਾਅਦ ਚ ਪ੍ਰਾਈਵੇਟ ਚਲਾ ਦੇਣਾ ਆ ਪੰਜਾਬ ਚ।
ਨਹੀਂ। ਅੰਗਰੇਜ਼ੀ ਪੁੱਛੋ, ਅੰਗਰੇਜ਼ੀ ਬੋਲਣੀ ਆਉਂਦੀ ਆ?
Yeah yeah English
ਬੋਲੋ
Yeah yeah how are you guys?
English English
Bus.
I am fine, bye.
ਇਹ ਪੰਜਾਬ ਨੂੰ ਡੋਬਣ ਦੇ ਵਿੱਚ ਪੂਰਾ ਸਹਿਯੋਗ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ।
English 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 ਏਦਾਂ ਹੀ ਬੋਲਦੇ। ਅੰਗਰੇਜ਼ੀ ਆਂਦੀ ਹੈ।
ਆ ਹਾਂਜੀ, ਇਹ ਵੀਰ ਬੋਲਣਗੇ ਸ਼ਹਿਰੀ ਬੰਦੇ ਦੇ।
ਯਾ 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 ਬਾਤ ਤਾਂ ਸਹੀ ਹੈ।
ਬਾਤ ਤਾਂ ਸਹੀ ਹੈ, ਇਹ ਉਹ ਬੰਦੇ ਨੇ, ਸਮਝ ਗਏ ਤੁਸੀਂ?
ਠੰਡ ਬੜੀ ਪੈਣੀ ਹੈ, ਪੱਗ ਲੈਣੀ ਪੈਣੀ ਹੈ।
ਵਾਹ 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 ਵਾਹ, ਬਾਈ ਦੀ ਸ਼ਾਇਰੀ ਲਈ ਇੱਕ ਲਾਈਕ ਤਾਂ ਬਣਦਾ ਗਾਇਸ, ਲਾਈਕ ਕਰ ਦਿਓ, ਤੁਸੀਂ ਲਾਈਕ ਨਹੀਂ ਕਰ ਰਹੇ, ਸਬਸਕ੍ਰਾਈਬ ਵੀ ਕਰ ਦਿਓ। ਇਹਨਾਂ ਨੂੰ ਨਹੀਂ ਕਰਨਾ, ਤੁਸੀਂ ਮੈਨੂੰ ਹੀ ਕਰਨਾ, ਕਿਉਂਕਿ ਸਾਰੇ ਬਲੌਗ ਮੈਂ ਹੀ ਬਣਾ ਰਿਹਾ, ਇਹ ਤਾਂ ਕੁਛ ਨਹੀਂ ਕਰਦੇ, ਇੱਥੇ ਆ ਕੇ ਦੋ ਫੋਟੋ ਖਿਚਾ ਕੇ ਵਗ ਜਾਂਦੇ ਨੇ।
ਬਾਤ ਤਾਂ ਸਹੀ ਹੈ, ਬਾਤ ਤਾਂ ਸਹੀ ਹੈ, ਬਾਤ ਤਾਂ ਸਹੀ ਹੈ।
ਹੁਣ ਆਪਾਂ ਚੱਲਦੇ ਇੱਧਰ ਗੁਰੂ ਘਰ ਆ ਤੇ ਅੰਦਰ ਪ੍ਰਕਾਸ਼ ਆ। ਪਹਿਲਾਂ ਦੀਵਾਨ ਪਹਿਲਾਂ ਤੇ ਕੀਰਤਨ ਹੋ ਰਿਹਾ ਸੀ, ਉਹਨਾਂ ਨੂੰ ਆਪਾਂ ਅੰਦਰ ਦਰਸ਼ਨ ਕਰਾ ਦਿੰਦੇ ਆ। ਪਹਿਲਾਂ ਗਾਇਸ ਜੋੜੇ ਲਾ ਦਿੱਤੇ ਜਾਣ, ਮੁੰਡਿਓ ਜੋੜੇ ਲਾ ਦਿਓ, ਜਰਾਬਾਂ ਵੀ ਲਾ, ਆਹ ਦੇਖ ਲੈ, ਆਹ ਦੇਖ।
ਉਹ ਕੱਢ ਕੇ ਜਾਓ ਓਏ, ਜਰਾਬਾਂ ਕੱਢ।
ਚਲੋ ਹੁਣ
ਆ ਜਾਓ ਆਪੀ, ਆ ਜਾਓ ਆਪਣੀ ਆਪਣੀ ਜਗ੍ਹਾ ਤੇ। ਹੁਣ ਮੈਂ ਕਿਸੇ ਨੂੰ ਨਹੀਂ ਕਹਿਣਾ ਇੱਧਰ ਖੜ ਜਾ, ਇੱਧਰ ਖੜ ਜਾ, ਚਲੋ ਤੁਸੀਂ ਖੜਨਾ। ਤੁਸੀਂ ਸਿਆਣੇ ਹੋ ਜਾਂ ਨਿਆਣੇ ਹੋ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕੀ।
ਜਾ ਸਕਦੇ ਆ, ਕਿਉਂਕਿ ਇਸ ਤੋਂ ਬਾਅਦ ਆਪਾਂ ਪ੍ਰਸ਼ਾਦਾ ਛਕਿਆ ਨਹੀਂ। ਮੈਂ ਇੱਧਰੋਂ ਧਿਆਨ ਬਣਾ ਰਿਹਾ ਕਿਉਂਕਿ ਇੱਧਰੋਂ ਚਾਨਣ ਆ ਰਿਹਾ, ਇੱਧਰੋਂ ਮੇਰਾ ਮੂੰਹ ਕਾਲਾ ਦਿਸੂਗਾ। ਇਹ ਹੁੰਦੇ ਨੇ ਪੁਆਇੰਟ। ਤੇ ਦੇਖੋ ਬਾਈ ਜੀ ਚਾਹ ਸਰਵ ਕਰ ਰਹੇ ਨੇ, ਨਾਲ ਚੀਜ਼ੀ ਹੋਊਗੀ, ਕੀ ਖਾਣ ਨੂੰ ਮਿਲਦਾ ਤੁਹਾਨੂੰ ਬਾਅਦ ਚ ਦੱਸਾਂਗੇ। ਠੀਕ ਹੈ ਜੀ।
ਚੈੱਕ ਕਰੋ ਜੀ ਮੱਠੀ, ਇਹਦੇ ਵਿੱਚ ਉਹ ਜੀਰਾ, ਇਹ ਚ ਉਹ ਜੀਰਾ, ਇਹਨੂੰ ਪਾ ਦੇ ਕਹਿੰਦੇ। ਇੱਕ ਨੰਬਰ ਚੀਜ਼ ਹੈ, ਤੁਹਾਨੂੰ ਕਿਤੇ ਨਹੀਂ ਮਿਲਣੀ। manukhta di sewa ਵਾਲੇ ਨੇ ਮਿਲੂ, ਕਿਉਂਕਿ ਇੱਥੇ ਸੇਵਾ ਕਰਦੇ ਆ, ਸੇਵਾ ਚੱਲਦੀ ਆ।
ਗਾਇਸ ਆਪਾਂ ਨੂੰ ਮਿਲੀ ਹੈ ਇੱਕ ਗਜਰੇਲੇ ਬਰਫ, ਇੱਕ ਮੱਠੀ, ਇੱਕ ਲੱਡੂ, ਪਰ ਆਪਾਂ ਦੋ ਲੈ ਲਈ ਕਿਉਂਕਿ ਗਾਇਸ ਗਜਰੇਲਾ is best. ਤੇ ਬਾਕੀ ਗਾਇਸ ਹੁਣ ਹਰਵਿੰਦਰ ਬਾਈ ਹੁਣੀ ਜਾ ਰਹੇ ਨੇ। ਬਾਈ ਜੀ ਜਾ ਰਹੇ ਹੋ?
ਹਾਂਜੀ ਹਾਂ,
ਸਤਿ ਸ਼੍ਰੀ ਅਕਾਲ ਜੀ।
ਸੇਵਾ ਮਨਜ਼ੂਰ ਕਰ। ਉਹ ਅੱਜ ਚਲੋ ਭਾਈ, ਚਲੋ ਹੋ ਜਾਓ ਸਾਹਿਬ, ਪੈਰ ਬਚਾ ਕੇ।
ਉਹ ਬਾਈ ਵੀ ਜਾ ਰਹੇ। ਬਾਈ ਕਰ ਦੋ ਬਾਈ।
ਫਿਰਤ ਪ੍ਰਭ ਆਇਆ, ਪਰਿਆ ਤੂੰ ਸ਼ਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ।
ਦੂਸਰਾ ਧੰਨਵਾਦ ਅੱਜ ਵਿਰਸਾ ਸੰਭਾਲ ਸਰਦਾਰੀਆਂ ਗਰੁੱਪ ਦਾ, ਜਿਨ੍ਹਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ।
ਸਮਾਪਤੀ ਹੋ ਗਈ ਸੀ ਤੇ
ਸਾਰੇ ਮੈਂ ਕਿਹਾ ਕ੍ਰੀਏਟਰ ਹੀ ਆਏ ਹੋਏ ਅੱਜ ਹੈ।
ਜੀ ਬਾਈ ਜਾਨ, ਹੋਰ ਦੱਸੋ ਕਿਵੇਂ ਹੋ?
Prabhpinder_singh ਨਾਮ ਹੈ ਨਾ?
ਜੀ ਬਾਈ, ਹੋਰ ਵਧੀਆ, ਠੀਕ ਠਾਕ ਚੜ੍ਹਦੀ ਆ। ਤੇ ਬਾਕੀ ਅੱਜ ਸਮਾਪਤੀ ਹੋ ਗਈ ਸੀ ਸਾਰੀ ਤੇ ਆਪਾਂ ਹੁਣ ਆ ਗਏ ਬਾਹਰੇ ਬੂਟ ਵਾਲੇ ਤੇ ਸਨਮਾਨ ਵੀ ਕਰਤਾ ਸੀ। ਤੇ ਗਾਇਸ ਬਾਈ ਨੂੰ ਕੀ ਮਿਲਿਆ, ਇਹ 'ਚ ਕੀ ਆ ਬਾਈ ਜੀ? ਤੁਹਾਨੂੰ ਦਰਸ਼ਨ ਕਰਾਉਣੇ ਆਪਾਂ ਪੁੱਠਾ ਕੈਲੰਡਰ ਦੋ ਹਜ਼ਾਰ ਛੱਬੀ।
ਮਤਲਬ ਮੇਨ ਚੀਜ਼ ਤਾਂ ਸਾਡੀ ਆ ਵਾ।
ਆ ਦੇਖੋ ਦਸਤਾਰਾਂ ਸਜਾਈਆਂ ਸੀ ਪਿਛਲੀ ਤੋਂ ਪਿਛਲੀ ਵਾਰ। ਠੀਕ ਆ ਜੀ,
ਉਹ ਯਾਰ ਕੀ ਅੱਠ ਅੱਠ ਦਾ ਦੁਸਹਿਰਾ ਤੇ।
ਉਹ ਚੱਲ ਦੁਸਹਿਰੇ ਦੀ ਵੀ ਹੈ। ਓਕੇ ਗਾਇਸ, ਬਾਕੀ ਅੱਜ ਗਾਇਸ ਮੱਕੀ ਦਾ ਸਾਗ, ਮੱਕੀ ਦਾ ਸਾਗ ਨਹੀਂ, ਸਰਸੋਂ ਦਾ ਸਾਗ ਦੇ ਨਾਲ ਮੱਕੀ ਦੀ ਰੋਟੀ, ਕਿਉਂਕਿ ਹਰ ਇੱਕ ਸਾਲ ਮਾਘੀ ਦੇ ਵਾਲੇ ਦਿਨ ਸੂਆ ਸਾਗ ਬਣਦਾ ਹੁੰਦਾ, ਇਹ ਹਰ ਇੱਕ ਸਾਲ ਮਾਘੀ ਵਾਲੇ ਦਿਨ ਬਣਦਾ ਹੁੰਦਾ।
ਛੱਬੀ ਜਨਵਰੀ ਨੂੰ ਕੀ ਹੁੰਦਾ ਹੈ?
ਤੇ ਹੁਣ ਆਪਾਂ ਕਰਦੇ ਹਾਂ ਵਰਤਾਉਣਾ ਸਟਾਰਟ ਕਰਦੇ ਹਾਂ। ਤੇ ਬਾਕੀ ਚੀਮਾ ਬਾਈ ਜੀ ਕੋਲੇ ਸਲਾਦ ਆ, ਬਾਈ ਕੋਲੇ ਪ੍ਰਸਾਦਾ, ਸਾਗ, ਦਾਲ, ਵਾਟਰ ਤੇ ਮੱਖਣੀ। ਓਕੇ, ਕੀ ਆਪਾਂ ਵਰਤਾ ਰਹੇ ਸੀ ਮਟਰ ਪਨੀਰ ਦੀ ਸਬਜ਼ੀ। ਤੇ ਬਾਕੀ ਆਪਣੀ ਡਿਊਟੀ ਲੱਗੀ ਸੀ ਆ ਜਿਹੜੇ ਇੱਧਰ ਟੇਬਲ ਵਾਲੇ ਸਾਰੇ ਵੀਰ ਨੇ ਇਹਨਾਂ ਵਾਸਤੇ। ਤੇ ਜਿਵੇਂ ਆ ਮੇਰੇ ਗਰੁੱਪ 'ਚ ਮੈਂ ਮਟਰ ਪਨੀਰ ਦੀ ਸਬਜ਼ੀ ਸੀ ਮੇਰੇ ਕੋਲੇ, ਉਧਰ ਹਰਦੀਪ ਬਾਈ ਕੋਲੇ ਸਾਗ ਆ, ਵੀਰੇ ਕੋਲੇ ਸੀਗਾ ਪ੍ਰਸਾਦਾ।
ਤੇ ਚੀਮਾ ਬਾਈ ਜੀ ਕੋਲੇ ਸਲਾਦ ਆ ਤੇ ਉਧਰ ਬਾਈ ਕੋਲੇ ਪਾਣੀ ਆ ਬਸ, ਤੇ ਆਪਾਂ ਵਰਤਾਤਾ। ਤੇ ਹਾਂਜੀ ਵੀਰ ਜੀ, ਕਿਵੇਂ ਚੱਲ ਰਹੀ ਹੈ ਸੇਵਾ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਠੰਡਾ ਹੋ ਗਿਆ ਬਾਈ, ਕੀ ਗੱਲ ਹੋ ਗਈ?
ਹਾਂ, ਬਸ ਪੁੱਛੋ ਨਾ ਸਾਡਾ ਹਾਲ ਚਾਲ ਹੁਣ ਪਹਿਲਾਂ ਮਤਲਬ।
ਸੋ ਇਸ ਤੋਂ ਬਾਅਦ ਆਪਾਂ ਬਾਅਦ ਚੋਂ ਪ੍ਰਸਾਦਾ ਛਕਾਂਗੇ, ਕੋਈ ਨਹੀਂ। ਆਪਾਂ ਉਧਰ ਪ੍ਰਸਾਦਾ ਛਕਾਤਾ ਸੀ ਜਿਹੜਾ ਆਪਣਾ ਏਰੀਆ ਸੀ, ਤੇ ਹੁਣ ਆਪਾਂ ਪ੍ਰਸਾਦਾ ਛਕਣ ਲੱਗੇ ਆ। ਦੇਖੋ ਇਸ ਮੱਖਣ ਕਿਤਨਾ ਹੈ, ਸਾਗ ਆਪਾਂ ਮਟਰ ਤੁਹਾਨੂੰ ਪਤਾ ਹੀ ਖਾਂਦੇ, ਤਾਂ ਕਰਕੇ ਆਪਾਂ ਪਨੀਰ ਪਨੀਰ ਪਾਇਆ। ਪ੍ਰਸਾਦਾ ਛਕਦੇ ਹੁਣ, ਬਾਅਦ ਚੋਂ ਮਿਲਦੇ ਆ। ਯੋ ਆ ਦੇਖੋ, ਇਹ ਚੱਲਦੇ ਆ ਹੁਣ ਆਪਾਂ ਘਰਾਂ ਨੂੰ। ਤੇ ਬਾਈ ਜੀ ਚੱਲੇ ਹੋ ਬਾਈ ਜੀ?
ਸਿਸਟਮ ਫਾੜ ਦਿਆ ਗਾਇਸ। ਦੇਖੋ, ਟਰੈਕ ਸੂਟ ਦੋ ਲੈ ਲਿਆ ਇਕੱਠੇ। ਕਈ ਵਾਰ ਇੱਕ ਪਜਾਮਾ ਨਾ ਆਵੇ, ਬੰਦਾ ਦੋ ਇਕੱਠੇ ਜਾਣ ਸਕਦਾ। ਉਹ ਵਰਲਡ ਦੇ ਲੈਵਲ ਦੀਆਂ ਗੱਲਾਂ ਵਾ।
ਉਧਰ ਗੱਲ ਦੂਸਰਾ ਜੀਡੀ ਦਾ
ਉਹ ਹਾਂ ਹਾਂ, ਸੌਰੀ ਬ్రో, ਚੱਪਲਾਂ ਦੱਬ ਲਏ ਸੀ।
ਆ ਚੱਪਲਾਂ ਇਹ ਹੋਰ ਕਿਸੇ ਦੇ ਪਾਈਆਂ ਫਿਰਦਾ ਗਾਇਸ।
ਸੌਰੀ, ਚੱਪਲਾਂ ਦੱਬ ਲਏ।
ਅਲਵੀ ਦਾ ਕਹਿ ਦੂੰ।
ਅਲਵਿਦਾ ਗਾਇਸ।
ਸ੍ਰੀ ਅਵਾਰਡ ਵੀਰੇ। ਓਏ ਆਪਣੇ ਨਾਲ ਤਾਂ ਚਾਰ ਜਾਣੇ ਨੇ ਆ ਵੀ ਨਾਲ ਸੋਨੂ।
ਚੱਲ
ਹਾਂ, ਇਹ
ਨਹੀਂ,
ਇੱਧਰ ਆ ਜੀ ਮੈਂ ਤਾਂ
ਕੀਮਤ
ਇੱਕ ਹੁਣ ਦੋ ਲਫ਼ਜ਼ ਬੋਲ ਦੋ ਥੋੜੇ ਜਿਹੇ।
ਸਤਿ ਸ੍ਰੀ ਅਕਾਲ।
ਤੇ ਗਾਇਸ ਉਹ ਰਿਹਾ ਸੁਪਨਿਆਂ ਦਾ ਘਰ, ਤੇ ਆਪਾਂ ਚੱਲੇ ਆ ਗਾਇਸ
ਘਰੇ।
ਘਰੇ। ਓਕੇ ਜੀ ਬਾਬਾ ਜੀ, ਓਕੇ ਜੀ, ਓਕੇ ਗਾਇਸ, ਬਾਬਾ ਜੀ ਚੱਲੇ ਤੇ ਆਪਾਂ ਗਾਣੇ ਆ ਗਾਇਸ ਹੁਣ ਹਰਵਿੰਦਰ ਬਾਈ ਉਹਨਾਂ ਨਾਲ ਉਹਨਾਂ ਦੀ ਗੱਡੀ 'ਚ। ਠੀਕ ਹੈ ਗਾਇਸ, ਅੱਗੇ ਦੀ ਗੱਲਬਾਤ ਤੁਹਾਨੂੰ ਦੱਸਾਂਗੇ ਬਾਅਦ ਚੋਂ। ਤੇ ਫਿਲਹਾਲ ਗਾਇਸ ਬਾਈ ਹੁਣੀ ਵਾਸੀਆਂ ਲੈ ਰਹੇ ਨੇ,
ਕੋ ਓਏ ਵਿੱਚ ਡੇਪਣਾ ਸਮਾਨ।
ਅਸੀਂ ਚੱਕਰ ਵਿੱਚ ਦੇਖ ਲੈ ਕਿੰਨੇ ਖਤਰਨਾਕ ਉਹ ਨੇ ਦੀਵੇ ਨੇ। ਤੇ ਚਲੋ ਬਾਈ ਚੱਲਦੇ ਹੁਣ ਆਪਾਂ ਹਰਵਿੰਦਰ ਬਾਈ ਹੁਣਾਂ ਕੋਲ, ਉਹ ਖੜੇ ਨੇ ਜੀਐਨਈ ਕਾਲਜ ਕੋਲੇ। ਤੇ ਆਪਾਂ ਹੈਗੇ ਗਾਇਸ ਗਿੱਲ ਨਹਿਰ ਤੇ, ਜਿਹੜੀ ਪੰਜਾਬ ਵਿੱਚ ਪਾਈ ਜਾਂਦੀ ਆ।
ਪਾਈ ਜਾਂਦੀ ਹੈ ਪੰਜਾਬ ਚ, ਲੁਧਿਆਣਾ ਸ਼ਹਿਰ ਦੇ ਲਾਗੇ ਜੀਐਨਈ ਕਾਲਜ ਟੱਪ ਕੇ।
ਦੋ ਆਪਣੇ ਨੇ ਵੀਰੇ ਦਾ ਇੱਕ ਆ।
ਕੋਈ ਨਹੀਂ, ਮੈਂ ਦੋ ਹੀ ਫੜ ਲਿਆ ਹੁਣ। ਨਹੀਂ
ਨਹੀਂ ਯਾਰ, ਇਹ ਓ ਯਾਰ ਪਰੇ ਹੋ ਯਾਰ।
ਕੋਈ ਚੱਕਰ ਹੀ ਨਹੀਂ, ਦਾਨ ਪੁੰਨ ਕਰੀਦਾ ਹੁੰਦਾ।
ਸਾਈ ਕੋਈ ਨਹੀਂ, ਹੁਣ ਆਈ ਲੈ ਆਓ।
ਇਹਨਾਂ ਨੂੰ ਜਲਦੀ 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 ਕਹਿੰਦੇ ਗੱਡੀ ਖੜੀ ਮਿਲੀ ਹੈ। Hello guys,
ਹਾਏ ਬੜੀ।
ਹਾਂ ਵੀ ਕਿਵੇਂ ਆ?
ਕਿਵੇਂ ਹੋ?
ਐਸੇ ਹੋਈ ਹੈ।
ਚੰਗਾ ਬਾਈ, ਸਤਿ ਸ੍ਰੀ ਅਕਾਲ। ਓਕੇ ਜਾਈ ਬਾਈ ਜਾਨ, ਬਾਏ ਕਰੋ।
ਆਵਾਜ਼ ਬੰਦ ਕਰੀ ਯਾਰ ਦੋ ਮਿੰਟ।
ਓਕੇ ਬਾਈ। ਹਾਂਜੀ, ਤੇ ਬਾਕੀ ਹਰਵਿੰਦਰ ਬਾਈ ਉਹਨਾਂ ਨੇ ਤਾਰਤਾ ਸੀ, ਹੁਣ ਆਪਾਂ ਜਾ ਰਹੇ ਹਾਂ ਘਰੇ। ਤੇ ਆਪਾਂ ਨੂੰ ਬਾਈ ਮਿਲਿਆ ਹੈਗਾ, ਪਿੰਡ ਹੈਗਾ ਵੀਰ ਦਾ ਜੱਤਾ ਵਾਲਾ। ਕੀ ਨਾਮ ਆ ਬ్రో, ਕੀ ਕਹਿਣਾ ਚਾਹੋਗੇ?
ਨਵਰਾਜ ਸਿੰਘ ਬਾਈ। ਵਧੀਆ ਜੀ, ਸਬਸਕ੍ਰਾਈਬ ਕਰੋ ਬਾਈ ਨੂੰ, ਲਾਈਕ ਕਮੈਂਟ ਕਰੋ।
ਓਕੇ ਬਾਈ, ਹੁਣ ਆਪਾਂ ਚੱਲਦੇ ਆਂ ਘਰੇ, ਫਿਰ ਘਰੇ ਆ ਕੇ ਮਿਲਦੇ ਆਂ, ਫਿਰ ਆਪਾਂ ਇਹ ਵਲੌਗ ਐਂਡ ਕਰਾਂਗੇ। ਤੇ ਚਲੋ ਵਧੀਆ ਧੁੱਪ ਤਾਂ ਆਪਾਂ ਨਿਕਲੇ, ਸੁਬਾਹ ਧੁੰਦ ਬਹੁਤ ਸੀ ਬਈ।
ਹਾਂਜੀ ਗਾਇਸ, ਤੇ ਬਾਕੀ ਆਪਾਂ ਘਰੇ ਪਹੁੰਚ ਚੁੱਕੇ ਹਾਂ। ਤੇ ਸੁਬਾਹ ਆਪਾਂ ਉਦੋਂ ਜਦੋਂ ਆਪਾਂ ਸ- ਦਸਤਾਰਾਂ ਸਜਾਉਣ ਲੱਗੇ, ਉਦੋਂ ਕਲਿੱਪ ਬਹੁਤ ਘੱਟ ਬਣਾਈ ਸੀ, ਕਿਉਂਕਿ ਸਾਨੂੰ ਪਤਾ ਉਦੋਂ ਆਪਾਂ ਥੋੜ੍ਹੇ ਹੀ ਜਾਣੇ ਸੀ ਜਿਹੜੇ ਆਪਾਂ ਇੱਕ ਦਿਨ ਪਹਿਲਾਂ ਗਏ ਸੀ, ਉਹ ਤੁਸੀਂ ਕੱਲ੍ਹ ਵਾਲੇ ਬਲੌਗ 'ਚ ਦੇਖਿਆ ਹੀ ਹੋਣਾ। ਤਾਂ ਕਰਕੇ ਉਦੋਂ ਫਿਰ ਆਪਾਂ ਜਲਦੀ ਜਲਦੀ ਦਸਤਾਰਾਂ ਸਜਾ ਰਹੇ ਸੀ। ਤੇ ਬਾਕੀ ਦਸਤਾਰਾਂ ਤਾਂ ਆਪਾਂ ਉਹਨਾਂ ਦੇ ਸਾਰਿਆਂ ਦੇ ਸਿੰਪਲ ਹੀ ਸਜਾਉਣੀ ਸੀ, ਫਰੀ ਸਟਾਈਲ, ਤਾਂ ਕਰਕੇ ਆਪਾਂ ਛੇਤੀ ਛੇਤੀ ਸਜਾਤੀਆਂ ਸੀ। ਤੇ ਬਾਕੀ ਬਾਅਦ 'ਚੋਂ ਆ ਗਏ ਸਾਰੇ ਜਾਣੇ। ਪਰ ਫੋਟੋ ਆਪਾਂ ਬਾਅਦ 'ਚੋਂ ਕੀ ਕਰ ਕੀਤੀ ਨਹੀਂ, ਕਿਉਂਕਿ ਬਾਅਦ 'ਚੋਂ ਸਾਰੇ ਜਾਣੇ ਪ੍ਰਸਾਦਾ ਛਕਣ ਲੱਗੇ ਸੀ, ਬਾਕੀ ਉੱਧਰ ਬੈਠੇ ਸੀ ਹਨਾ, ਤਾਂ ਕਰਕੇ। ਤੇ ਬਾਕੀ ਹੁਣ ਆਪਾਂ ਕਰਦੇ ਬਲੌਗ ਐਂਡ ਜੀ। ਬਲੌਗ ਵਧੀਆ ਲੱਗਿਆ ਹੋਇਆ ਲਾਈਕ ਜ਼ਰੂਰ ਕਰ ਦਿਓ ਜੀ। ਆਪਣੇ ਚੈਨਲ ਤੇ ਨਹੀਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਕੱਲ੍ਹ ਇੱਕ ਹੋਰ ਨਵੇਂ ਬਲੌਗ 'ਚ ਸਵੇਰ ਨੌ ਵਜੇ। ਬਲੌਗ ਕੀ ਸਾਰੇ ਧੰਨਵਾਦ।